ਇਹ ਜਿਹੜੀ ਐਂਬੂਲੈਂਸ ਹੈ, ਇਹ ਸੈਕਟਰ ਵਾਈਜ਼ ਹੁਣ ਜਾਣਗੀਆਂ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਣਗੀਆਂ। ਸਾਰੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਲਗਾਤਾਰ ਕੈਂਪ ਲੱਗਣਗੇ, ਤਾਂ ਕਿ ਕਿਸੇ ਨੂੰ ਕੋਈ ਮੈਡੀਕਲ ਸੁਵਿਧਾ ਚਾਹੀਦੀ ਹੈ ਤੇ ਉਹਨਾਂ ਤੱਕ ਉੱਥੇ ਵੀ ਪਹੁੰਚਾਈ ਜਾ ਸਕੇ, ਜੇ ਲੋੜ ਹੈ ਤਾਂ ਉਹਨੂੰ ਐਂਬੂਲੈਂਸ ਤੇ ਲਿਆ ਕੇ ਹਸਪਤਾਲ 'ਚ ਉਹਦਾ ਇਲਾਜ ਕਰਾਇਆ ਜਾ ਸਕੇ। ਸੋ ਹੁਣ ਇਹ ਸਾਡੀ ਜਿਹੜੀ ਨੈਕਸਟ ਫੇਜ਼ ਹੈ, ਜਿਹੜੀ ਪ੍ਰੀਵੈਂਸ਼ਨ ਆਫ ਮੇਜਰ, ਚਾਹੇ ਉਹ ਅ, ਅ, ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਜਾਂ ਕੋਈ ਹੋਰ ਸਨੇਕ ਬਾਈਟ ਤੇ ਡੌਗ ਬਾਈਟ ਹੈ, ਉਹਨਾਂ ਦੀ ਰੋਕਥਾਮ ਤੇ ਉਹਨਾਂ ਦੇ ਇਲਾਜ ਵਾਸਤੇ ਜਿਹੜਾ ਹੈਗਾ ਇਹ ਹੁਣ ਸਾਡੀ ਜਿਹੜੀ ਫੇਜ਼ ਅਸੀਂ ਸ਼ੁਰੂ ਕਰ ਰਹੇ ਹਾਂ। ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਬਾਕੀ ਦੀਆਂ ਜਿਹੜੀਆਂ ਸਾਰੀਆਂ ਮੈਯਰਸ ਹੈਗੀਆਂ ਕਿ ਲੋਕਾਂ ਨੂੰ ਉਹਦੇ ਬਾਰੇ ਜਾਣਕਾਰੀ ਦੇਣਾ, ਡੋਰ ਟੂ ਡੋਰ ਸਰਵੇ ਕਰਨਾ, ਮੀਡੀਆ ਵੱਲੋਂ ਉਹਨਾਂ ਨੂੰ ਆਪਾਂ ਰੀਅਸ਼ੋਰ ਕਰੀਏ ਕਿ ਤੁਸੀਂ ਇੱਕ ਸੌ ਚਾਰ ਨੰਬਰ ਤੇ ਕਾਲ ਕਰਨਾ ਆਪਣੀ। ਜੇ ਤੁਸੀਂ ਆਸ਼ਾ ਵਰਕਰ ਨੂੰ ਵੀ ਕੋਈ ਕਨਵੇ ਕਰੋਗੇ, ਆਸ਼ਾ ਵਰਕਰ ਜਿਹੜੀ ਹੈਗੀ ਆ ਆਪਣੇ ਹੈਲਥ ਐਂਡ ਵੈਲਨੈਸ ਸੈਂਟਰ ਦੇ ਸਟਾਫ ਨੂੰ, ਤੇ ਉਹ ਸਿਵਲ ਸਰਜਨ ਨਾਲ ਕਮਿਊਨੀਕੇਟ ਕਰਕੇ ਜਿੱਥੇ ਲੋੜ ਹੋਏਗੀ ਅਸੀਂ ਮੈਡੀਕਲ ਕੈਂਪ ਲਾਵਾਂਗੇ, ਜਿੱਥੇ ਲੋੜ ਹੋਏਗੀ ਸਾਡੀ ਐਂਬੂਲੈਂਸ ਪਹੁੰਚੇਗੀ, ਫਿਊਮੀਗੇਸ਼ਨ ਕਰਾਂਗੇ। ਸੋ ਅਸੀਂ ਅ, ਅ, ਤੁਸੀਂ ਕਹਿ ਲਓ ਕਿ ਜਿਹੜਾ ਸਿਹਤ ਮਹਿਕਮਾ ਹੈਗਾ ਉਹ ਪੂਰੀ ਤਨਦੇਹੀ ਨਾਲ ਜਿਹੜਾ ਹੈਗਾ ਸੇਵਾ 'ਚ ਲੱਗਿਆ ਹੋਇਆ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣੀ।